ਜੀ, ਕੀ ਕਹਿਣਾ ਚਾਹੁੰਦੇ ਹੋ? ਇੱਥੇ ਪਹੁੰਚੇ ਹੋ, ਨਤਮਸਤਕ ਹੋਣ ਲਈ ਪਹੁੰਚੇ ਹੋ।
ਬਾਣੀ ਨਾਲ ਜੁੜਨਾ ਚਾਹੀਦਾ, ਅੰਮ੍ਰਿਤ ਛਕਣਾ ਚਾਹੀਦਾ, ਸਿੱਖੀ ਨੂੰ ਸੰਭਾਲਣ ਵਾਸਤੇ ਚਾਹੀਦਾ ਜ਼ਰੂਰੀ।
ਕੀ ਕਹਿਣਾ
ਬਾਬਾ ਬੁੱਢਾ ਸਾਹਿਬ ਜੀ ਦੇ ਸੰਬੰਧ ਵਿੱਚ ਅਸੀਂ ਆਏ ਹਾਂ ਜੀ, ਸਾਲਾਨਾ ਜੋੜ ਮੇਲਾ ਚੌਥ ਦਾ।
ਅਸੀਂ ਛੋਟੇ ਹੁੰਦੇ ਤੋਂ ਬਾਬਾ ਬੁੱਢਾ ਸਾਹਿਬ ਜੀ ਦੇ ਹੁੰਦੇ ਆ, ਇੱਥੇ ਸੇਵਾ ਕਰਦੇ ਹੁੰਦੇ ਸੀ ਸਕੂਲ ਪੜ੍ਹਦਿਆਂ। ਉਸ ਤੋਂ ਬਾਅਦ ਅਸੀਂ ਨੌਕਰੀ ਤੇ ਚਲੇ ਗਏ। ਅਸੀਂ ਜਦੋਂ ਵੀ ਆਉਂਦੇ ਹਾਂ ਇੱਥੇ ਬਾਬਾ ਬੁੱਢਾ ਸਾਹਿਬ ਜੀ ਅਰਦਾਸਾਂ ਕਰਦੇ ਹਾਂ।
ਮੈਂ ਕਹਿਣਾ ਚਾਹੁੰਦਾ ਜੀ, ਅਸੀਂ ਪਹਿਲਾਂ ਵੀ ਇੱਥੇ ਆਉਂਦੇ ਸੀ, ਹੁਣ ਵੀ ਇੱਥੇ ਆ ਰਹੇ ਹਾਂ ਹਰ ਸਾਲ ਦੀ ਤਰ੍ਹਾਂ, ਔਰ ਹਰ ਮਹੀਨੇ ਔਰ ਮਹੀਨੇ ਦੇ ਵਿੱਚ ਵੀ ਆਉਂਦੇ ਹਾਂ।
ਜੀ, ਕੀ ਕਹਿਣਾ ਚਾਹੁੰਦੇ ਹੋ? ਇੱਥੇ ਪਹੁੰਚੇ ਹੋ, ਨਤਮਸਤਕ ਹੋਣ ਲਈ ਪਹੁੰਚੇ ਹੋ।
ਬਾਣੀ ਨਾਲ ਜੁੜਨਾ ਚਾਹੀਦਾ, ਅੰਮ੍ਰਿਤ ਛਕਣਾ ਚਾਹੀਦਾ, ਸਿੱਖੀ ਨੂੰ ਸੰਭਾਲਣ ਵਾਸਤੇ ਚਾਹੀਦਾ ਜ਼ਰੂਰੀ।
ਤੇ ਕਿੰਨਾ ਕੁ ਉਤਸ਼ਾਹ ਹੈ ਜਿੱਥੇ ਅੱਜ ਆ ਰਹੇ ਹੋ, ਬਾਬਾ ਬੁੱਢਾ ਸਾਹਿਬ ਦਰਸ਼ਨ ਕੀਤੇ ਨੇ ਜੀ?
ਬਹੁਤ ਪਿਆਰ ਹੈ ਜੀ ਇੱਥੇ, ਜਿੰਨਾ ਸੰਗਤਾਂ ਆਉਂਦੀਆਂ ਬੜੇ ਪਿਆਰ ਨਾਲ ਆਉਂਦੀਆਂ।
ਵਾਹਿਗੁਰੂ ਜੀ ਸਾਹਿਬ ਦਰ ਤੇ ਪਹੁੰਚੇ ਹੋ ਨਤਮਸਤਕ ਹੋਣ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਜੀ ਆਇਆਂ ਨੂੰ, ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨਾਂ ਲਈ ਆਈਆਂ ਜੀ ਆਇਆਂ ਸੰਗਤਾਂ ਨੂੰ ਦੋਵੇਂ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸਰਾਧਾ ਦੀ ਚੌਥ ਦੇ ਨਾਂ ਦੇ ਨਾਲ ਇਹ ਜੋੜ ਮੇਲਾ ਜਾਣਿਆ ਜਾਂਦਾ, ਇਹ ਸਾਰੀ ਹੀ ਸੰਗਤ ਜੋ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਆ ਰਹੀ ਹੈ। ਬਾਬਾ ਬੁੱਢਾ ਸਾਹਿਬ ਜੀ ਦਾ 126 ਸਾਲ ਉਮਰ ਹੋਈ, 25 ਸਾਲ ਬਾਬਾ ਬੁੱਢਾ ਸਾਹਿਬ ਜੀ ਨੇ ਜਿਹੜੀ ਆ ਉਹ ਉਮਰ ਆਪਣੀ ਬਤੀਤ ਕੀਤੀ। 26 ਸਾਲ ਲੱਗਦਿਆਂ ਜੋ ਸਵਾਸਾਂ ਦੀ ਜੋ ਕੁੰਜੀ ਉਹ ਪੌਰ ਉਡਾਰੀ ਮਾਰ ਗਿਆ। ਇਸੇ ਸਥਾਨ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਆਪਣਾ ਅੰਤਮ ਸਮਾਂ ਜਿਹੜਾ ਇੱਥੇ ਗੁਜ਼ਾਰਿਆ ਤੇ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਹੁਕਮ ਦੇ ਨਾਲ ਹੀ ਇੱਥੇ ਆਏ ਸੀ। ਤੇ ਫਿਰ ਆਪਣਾ ਲਾਸਟ ਸਮਾਂ ਵੇਖ ਕੇ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ ਬੇਨਤੀ ਕੀਤੀ ਕਿ ਸਾਨੂੰ ਦਰਸ਼ਨ ਦਿਓ। ਫਿਰ ਹਰਗੋਬਿੰਦ ਸਾਹਿਬ ਪਾਤਸ਼ਾਹ ਆਪਣੇ ਸਿੰਘਾਂ ਦੇ ਨਾਲ, ਬਾਬਾ ਬਿਧੀ ਚੰਦ ਸਾਹਿਬ ਦੇ ਨਾਲ, ਬੇਅੰਤ ਸਿੰਘਾਂ ਨਾਲ ਇੱਥੇ ਉਤਾਰਾ ਕਰਕੇ ਬਾਬਾ ਬੁੱਢਾ ਸਾਹਿਬ ਜੀ ਦੇ ਕੋਲ ਆਏ ਤੇ ਬਾਬਾ ਬੁੱਢਾ ਸਾਹਿਬ ਜੀ ਦਾ ਅੰਤਮ ਕਿਰਿਆ ਸਾਰੀ ਰਸਮ ਛੇਵੇਂ ਪਾਤਸ਼ਾਹ ਨੇ ਆਪਣੇ ਹੱਥੀਂ ਆਪ ਕੀਤੀ। ਇਹ ਉਹ ਸਰਾਧਾਂ ਦੀ ਚੌਥ ਦਾ ਦਿਹਾੜਾ, ਇੱਥੇ ਆਣ ਕੇ ਲਾਲਾ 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 ਕਰਨ ਵਾਲਾ ਦਿਨ ਨਹੀਂ ਹੈ। ਸਾਡੇ ਵੀਰ ਜੋ ਅਜੇ ਗੁਰਸਿੱਖੀ ਮੱਤ ਤੋਂ ਦੂਰ ਨੇ, ਅਸੀਂ ਵੀ ਮਹਾਰਾਜ ਭੁੱਲਣਹਾਰ ਹਾਂ, ਬੇਅੰਤ ਗਲਤੀਆਂ ਹੁੰਦੀਆਂ ਪਰ ਬਖਸ਼ ਲੈਣ। ਪਰ ਸਾਡੇ ਜਿਹੜੇ ਸਰਦਾਰ ਹੋ ਕੇ ਵੀ ਵੀਰ ਜਿਹੜੇ ਇਹਨਾਂ ਜੋੜ ਮੇਲੇ ਤੇ ਆਣ ਕੇ ਉਹ ਵਾਜੇ ਪੂ ਪੂ ਵਜਾਉਣਗੇ, ਇਹੋ ਜਿਹੀਆਂ ਹਰਕਤਾਂ ਕਰਨਗੇ ਕਿ ਜਿਵੇਂ ਲੱਗਦਾ ਹੈ ਕਿ ਜਿਵੇਂ ਕਿ ਆਨੰਦਮਈ ਵਿਆਹ ਵਾਲੇ ਮਾਹੌਲ ਦੇ ਵਿੱਚ ਆਏ ਹੋਣ। ਪਰ ਆਪਣਾ ਇਤਿਹਾਸ ਪੜ੍ਹਨਾ ਚਾਹੀਦਾ। ਖਾਲਸਾ ਕਦੀ ਵੀ ਕਿਸੇ ਵੀ ਦੁੱਖ ਦੇ ਵਿੱਚ ਰੋਂਦਾ ਨਹੀਂ ਆ ਤੇ ਕਿਸੇ ਵੀ ਖੁਸ਼ੀ ਵਾਲੇ ਸਮਾਗਮ ਦੇ ਵਿੱਚ ਹੱਸਦਾ ਨਹੀਂ ਆ। ਇਹ ਨਿਰੋਲ ਆ, ਇੱਕੋ ਜਿਹਾ ਰਹਿੰਦਾ, ਕੋਈ ਖੁਸ਼ੀ ਗਮੀ ਨਹੀਂ ਆ। ਆਨੰਦ ਸਾਹਿਬ ਦੀ ਬਾਣੀ ਹਰ ਇੱਕ ਟਾਈਮ ਦੇ ਵਿੱਚ ਜਿਹੜੀ ਉਹ ਪੜ੍ਹੀ ਜਾਂਦੀ ਆ। ਇਸ ਕਰਕੇ ਕਿ ਇਹ ਸਰਾਧਾ ਦੀ ਚੌਥ ਦਾ ਦਿਹਾੜਾ ਬਾਬਾ ਬੁੱਢਾ ਸਾਹਿਬ ਜੀ ਦਾ ਅੰਤਮ ਸਮਾਂ ਇਸ ਜਗ੍ਹਾ ਤੇ ਬੀਤਿਆ ਤੇ ਸਾਨੂੰ ਸ਼ਾਂਤਮਈ ਦੇ ਨਾਲ ਦਰਸ਼ਨ ਦਿਦਾਰੇ ਕਰਕੇ ਆਪਣਾ ਜੀਵਨ ਸਫਲਾ ਕਰਨਾ ਚਾਹੀਦਾ। ਮੂੰਹ ਮੰਗੀਆਂ ਮੁਰਾਦਾਂ ਇਸ ਜਗ੍ਹਾ ਤੋਂ ਮਿਲਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਨਾਮ ਮਨਜੀਤ ਕੌਰ ਜੀ, ਅਸੀਂ ਅਜਨਾਲਾ ਤੋਂ ਆਏ, ਬਾਬਾ ਦੀਪ ਸਿੰਘ ਧੰਨ ਧੰਨ ਸਾਹਿਬ ਗੁਰਦੁਆਰੇ ਤੋਂ।
ਕੀ ਕਹਿਣਾ
ਬਾਬਾ ਬੁੱਢਾ ਸਾਹਿਬ ਜੀ ਦੇ ਸੰਬੰਧ ਵਿੱਚ ਅਸੀਂ ਆਏ ਹਾਂ ਜੀ, ਸਾਲਾਨਾ ਜੋੜ ਮੇਲਾ ਚੌਥ ਦਾ। ਵਾਹਿਗੁਰੂ ਜੀ, ਇੱਥੇ ਨਿਮਾਣੇ ਹੋ ਕੇ ਆਈਏ, ਮਾਤਾ ਗੰਗਾ ਜੀ ਨੇ ਝੋਲੀਆਂ ਭਰ ਕੇ ਖੜੀਆਂ। ਮਾਤਾ ਸੁਲੱਖਣੀ ਜੀ ਨੇ ਇੱਕ ਪੁੱਤਰ ਮੰਗਿਆ ਸੀ, ਛੇਵੇਂ ਪਾਤਸ਼ਾਹ ਨੇ ਘੋੜੇ ਦੇ ਪੌੜ ਦੇ ਬਹਾਨੇ ਨਾਲ ਸਾਤਾ ਪੈ ਗਿਆ, ਸੱਤ ਪੁੱਤਰ ਪਾ ਕੇ ਝੋਲੀ 'ਚ ਘੱਲੇ। ਇੱਥੇ ਜਿਹੜਾ ਆਵੇ ਮੁਰਾਦਾਂ ਲੈ ਕੇ ਜਾਂਦਾ, ਕੋਈ ਖਾਲੀ ਨਹੀਂ ਜਾਂਦਾ। ਇੱਕ ਭਰੋਸੇ ਦੀ ਲੋੜ ਆ, ਇੱਕ ਭਰੋਸਾ ਕਰਕੇ ਸਾਨੂੰ ਆਉਣਾ ਪੈਣਾ। ਹੋਰ ਦਰ ਤੇ ਨਾ ਜਾਈਏ, ਇਸੇ ਦਰ ਤੇ ਸਾਨੂੰ ਬਹੁਤ ਕੁਝ ਮਿਲਦਾ ਵਾ। ਦਰ ਦਰ ਤੇ ਆਪਾਂ ਨਾ ਜਾਈਏ, ਗੁਰੂ ਸਾਹਿਬ ਦੇ ਕੋਲੋਂ ਝੋਲੀਆਂ ਭਰ ਕੇ ਜਾਈਏ ਤੇ ਸੱਚੇ ਪਾਤਸ਼ਾਹ ਇੱਥੇ ਹੀ ਕਿਰਪਾ ਕਰ ਦਿੰਦੇ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਛੋਟੇ ਹੁੰਦੇ ਤੋਂ ਬਾਬਾ ਬੁੱਢਾ ਸਾਹਿਬ ਜੀ ਦੇ ਹੁੰਦੇ ਆ, ਇੱਥੇ ਸੇਵਾ ਕਰਦੇ ਹੁੰਦੇ ਸੀ ਸਕੂਲ ਪੜ੍ਹਦੇ ਆ। ਉਸ ਤੋਂ ਬਾਅਦ ਅਸੀਂ ਨੌਕਰੀ ਤੇ ਚਲੇ ਗਏ। ਅਸੀਂ ਜਦੋਂ ਵੀ ਆਉਂਦੇ ਹਾਂ ਇੱਥੇ ਬਾਬਾ ਬੁੱਢਾ ਸਾਹਿਬ ਜੀ ਅਰਦਾਸਾਂ ਕਰਦੇ ਹਾਂ। ਇਹਨੇ ਸਾਨੂੰ ਬਹੁਤ ਕੁਝ ਬਖਸ਼ਿਆ ਹੈ ਮਹਾਰਾਜ ਨੇ। ਇਸ ਕਰਕੇ ਅਸੀਂ ਇਸ ਪੰਡਾਲ ਵਿੱਚ ਹਰ ਸੇਵਾ ਭਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਕੀ ਚਾਹੀਦਾ ਲੋਕਾਂ ਨੂੰ ਬਾਣੀ ਤੇ ਬਾਣੇ ਨਾਲ ਜੁੜਨਾ ਚਾਹੀਦਾ ਵਾ?
ਹਾਂ, ਜੁੜਨਾ ਚਾਹੀਦਾ। ਹਾਂਜੀ।
ਹਾਂਜੀ ਹਾਂਜੀ, ਕੀ ਕਹਿਣਾ ਜੀ?
ਬਾਣੀ ਨਾਲ ਜੁੜਨਾ ਚਾਹੀਦਾ ਜੀ।
ਨਸ਼ਿਆਂ ਮੇਰਾ ਨਾਮ ਸੁਖਰਾਜ ਸਿੰਘ ਆ, ਪਿੰਡ ਮੇਰਾ ਵਿਸ਼ੋਵਾ, ਰਿਹਾਇਸ਼ ਮੇਰੀ ਅਜਨਾਲਾ।
ਦਾ ਆਇਆ ਜੀ ਤੁਹਾਡਾ ਜੀ, ਕਿਹੜਾ ਪਿੰਡ? ਕੀ ਕਹਿਣਾ ਚਾਹੁੰਦੇ ਹੋ ਇੱਥੇ ਪਹੁੰਚੇ ਨਤਮਸਤਕ ਹੋਣ ਲਈ?
ਸਨ 2 ਤੋਂ। ਮੈਂ ਕਹਿਣਾ ਚਾਹੁੰਦਾ ਜੀ, ਅਸੀਂ ਪਹਿਲਾਂ ਵੀ ਇੱਥੇ ਆਉਂਦੇ ਸੀ, ਹੁਣ ਵੀ ਇੱਥੇ ਆ ਰਹੇ ਹਾਂ ਹਰ ਸਾਲ ਦੀ ਤਰ੍ਹਾਂ, ਔਰ ਹਰ ਮਹੀਨੇ ਔਰ ਮਹੀਨੇ ਦੇ ਵਿੱਚ ਵੀ ਆਉਂਦੇ ਹਾਂ। ਇੱਥੇ ਨਾ ਇੱਕ ਇਹ ਪੁੱਤਰਾਂ ਦੇ ਦਾਨੀ ਨੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਹੋਰ ਵੀ ਬੜੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਇੱਥੇ ਇੰਨੇ ਕੁ ਲੋਕ ਨਤਮਸਤਕ ਹੋਣ ਆਉਂਦੇ ਆ ਕਿ ਕੋਈ ਗਿਣਤੀ ਨਹੀਂ ਕਹੀ ਜਾ ਸਕਦੀ। ਮੇਰੀ ਬੇਟੀ ਦੇ ਰੱਬ ਨੇ ਦੋ ਪੁੱਤਰ ਦਿੱਤੇ ਜੀ ਇੱਥੋਂ, ਜਦ ਕਿ 9 ਸਾਲ ਮੇਰੀ ਬੇਟੀ ਦੇ ਕੋਈ ਬੱਚਾ ਨਹੀਂ ਸੀ ਤੇ ਬੜੇ ਭਾਗ ਲਾਏ ਗੁਰੂ ਮਹਾਰਾਜ ਨੇ। ਮੈਂ ਇੱਕ ਬੇਟੀ ਦੀ ਬੇਟੀ ਵਾਸਤੇ ਮੰਗ ਕਰਦਾ ਸੀ ਕਿ ਮੇਰੀ ਬੇਟੀ ਨੂੰ ਰੱਬਾ ਬੇਟੀ ਦੇ ਦੇ, ਪਰ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਨੇ ਦੋ ਪੁੱਤਰ ਮੇਰੀ ਬੇਟੀ ਨੂੰ ਦਿੱਤੇ ਜੀ। ਇਸ ਕਰਕੇ ਇੰਨਾ ਕੁ ਮੈਂ ਕਹਿੰਦਾ ਜੀ, ਇੱਥੋਂ ਕੁਛ ਮਿਲਦਾ ਹੈ, ਜੋ ਮੰਗੀਏ ਉਹੀ ਕੁਛ ਮਿਲਦਾ ਹੈ, ਪਰ ਨੀਵਿਆਂ ਹੋਣਾ ਪੈਂਦਾ ਜੀ। ਨੀਵਿਆਂ ਹੋ ਕੇ ਇਹ ਫਲ ਨੀਵਿਆਂ ਰੁੱਖਾਂ ਨੂੰ ਲੱਗਦੇ ਜੀ। ਇਸ ਕਰਕੇ ਉਹ ਵੀ ਕਿਹਾ ਸੀ, ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਹੁਣ ਭੈਣ ਜੀ ਇੱਕ ਛੋਟਾ ਜਿਹਾ ਸ਼ਬਦ ਇਸੇ ਸਬੰਧ ਵਿੱਚ ਤੁਹਾਨੂੰ ਸੁਣਾਉਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।